ਜਾਤੀ ਵਿਤਕਰਾ ਕਰਦੇ ਹੋਏ ਰਾਜਪੁਰਾ ਵਿੱਚ ਮੁਹੱਲੇ ਦੇ ਕੁਝ ਸ਼ਰਾਰਤੀ ਵਿਅਕਤੀਆਂ ਵੱਲੋਂ ਧਰਮਸ਼ਾਲਾ ਦੇ ਬਿਲਕੁਲ ਵਿਚਕਾਰ ਇੱਕ ਰਸਤਾ ਕੱਢ ਲਿਆ ਗਿਆ, ਜਿਸ ਕਾਰਨ ਧਰਮਸ਼ਾਲਾ ਦਾ ਵਿਹੜਾ ਦੋ ਭਾਗਾਂ ਵਿੱਚ ਤਕਸੀਮ ਹੋ ਗਿਆ ਹੈ। ਦੱਸ ਦਈਏ, ਇਸ ਸੰਬੰਧੀ ਸਮੁੱਚੇ ਐਸਸੀ ਸਮਾਜ ਵੱਲੋਂ ਮੀਟਿੰਗ ਰੱਖੀ ਗਈ ਹੈ ਤਾਂ ਜੋ ਅਖੌਤੀ ਉੱਚ ਜਾਤੀ ਵੱਲੋਂ ਧਰਮਸ਼ਾਲਾ ਦੇ ਵਿਚਕਾਰ ਕੱਢਿਆ ਨਜਾਇਜ਼ ਰਸਤਾ ਬੰਦ ਕਰਵਾਉਣ ਲਈ ਵਿਚਾਰ ਵਟਾਂਦਰਾ ਕੀਤਾ ਜਾ ਸਕੇ।
ਕਿਹਨਾਂ ਨੇ ਤੋੜੀ ਹੈ ਗੱਡੀ ਤੁਹਾਡੀ?
ਤੋੜੀ ਹੁਣ ਅਸੀਂ ਵੀ।
ਨਹੀਂ, ਪਰ ਐ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ? ਕਿਆ ਪਤਾ ਬਾਹਰ ਦਾ ਬੰਦਾ ਆ ਕੇ
ਚਲੋ ਬਾਹਰ ਦੇ ਤੋੜ ਗਿਆ ਹੋਗਾ, ਬਾਹਰ ਦੇ ਕਿਸੇ ਨੇ ਤੜਵਾਈ ਤੇ ਤੋੜ ਗਈ, ਬਾਹਰ ਦੇ ਬੰਦੇ ਨੂੰ ਕੀ ਇੱਥੇ ਉਹਨੂੰ ਤਕਲੀਫ ਹੋਈ ਸੀ?
ਮਾਤਾ ਜੀ, ਕੀ ਕਰ ਰਹੇ ਹੈ, ਕੀ ਕਹਿ ਰਹੇ ਹੈ? ਮਤਲਬ ਕਿ ਬਣਨ ਨਹੀਂ ਦੇਣਾ ਕਿ ਇਹ ਕੀ ਕਹਿ ਰਹੇ ਹੈ? ਇਹ ਰਸਤਾ ਬੰਦ ਕਰ ਰਹੇ ਕੀ?
ਨਾ, ਰਸਤਾ ਖੋਲੋ, ਉਧਰੋਂ ਵੀ ਖੋਲੋ, ਇੱਧਰੋਂ ਵੀ ਖੋਲੋ, ਉੱਥੇ ਪਾਰਕ ਬਣਾਓ। ਸਾਡੇ ਮਹੱਲੇ 'ਚ ਕੋਈ ਪਾਰਕ ਨਹੀਂ।
ਅੱਛਾ ਜੀ।
ਆਦੇ ਜਨਾਨੀਆਂ ਬਹਿਣ, ਬੱਚੇ ਲੈ ਕੇ ਆਪਣਾ ਬਹਿਣ।
ਹਾਂਜੀ, ਤੇ ਇਹ ਕਹਿ ਰਹੇ ਵੀ ਅਸੀਂ ਵੀ ਗੇਟ ਲਾ ਰਹੇ, ਸਾਨੂੰ ਲਾਣ ਨਹੀਂ ਦੇ ਰਹੇ, ਮਤਲਬ ਇਹ।
ਤੇ ਫਿਰ ਗੇਟ ਤੇ ਲੱਗ ਗਏ ਤੇ ਫਿਰ ਚਾਬੀਆਂ ਦੇ ਨਾਲ ਤਾਲੇ ਮਾਰਨੇ ਨੇ ਨਾ। ਫਿਰ
ਅੱਗੇ ਤਾਲੇ ਮਾਰੇ ਨੇ, ਕਿਰਾਇਆ ਖਾ ਰਹੇ ਨੇ ਕਮਰਿਆਂ ਦਾ।
ਅੱਛਾ ਜੀ।
ਕਿਰਾਇਆ ਖਾ ਰਹੇ ਨੇ ਧਰਮਸ਼ਾਲਾ ਦਾ। ਲੰਡਰ ਮੁੰਡੇ ਇੱਥੇ ਚੋਰੀ ਕਰ ਕਰਕੇ ਗਏ ਨੇ ਸਾਰੇ।
ਤੇ ਇਹ ਕਹਿੰਦੇ ਵੀ ਸਾਨੂੰ ਜਿਹੜੇ ਹੈ ਜਾਤਕ ਸ਼ਬਦ ਬੋਲੇ ਗਏ ਆ ਬੱਗਾ ਜੀ।
ਕੋਈ ਨਹੀਂ ਸ਼ਬਦ, ਬੱਗਾ ਜੀ ਕੋਈ ਨਹੀਂ ਬੋਲਦਾ, ਕੋਈ ਨਹੀਂ ਬੋਲਦਾ ਨਾ ਲੈ ਕੇ ਕਿਸੇ ਨੇ।
ਉਹ ਨਹੀਂ ਪੁੱਤ,
ਉਂਝ ਤਾਂ ਗਾਲ ਕੱਢਦਾ ਹੀ ਹੈ।
ਇਹ ਵੀ ਸਾਡੇ ਭੈਣ ਭਰਾ ਨੇ, ਅਸੀਂ ਵੀ ਇਹਨਾਂ ਦੇ ਭੈਣ ਭਰਾ।
ਬੱਗਾ ਉਂਝ ਤਾਂ ਗਾਲ ਕੱਢੇਗਾ ਹੀ ਵੀ ਮੇਰੀ ਗੱਡੀ ਕਿਹਨੇ ਤੋੜੀ ਹੈ।
ਜਦ ਨੁਕਸਾਨ ਹੋਇਆ ਤਾਂ ਕਹਿਣਾ ਹੀ ਹੈ।
ਇਹਨਾਂ ਨੂੰ ਪੁੱਛੋ ਨਾ ਲੈ ਕੇ ਕੱਢੀ, ਫਿਰ ਦੱਸੋ। ਜੇ ਤੁਹਾਡਾ ਨਾਮ ਲਿਆ ਹੈ ਨਾ ਵੀ ਇੰਜ ਵੀ ਜਿਵੇਂ ਮਰਜ਼ੀ।
ਹੁਣ ਸਾਡੇ ਬੇਟੇ ਨਾਲ ਗੱਲ ਹੋਈ ਆ, ਉਹ ਕਹਿੰਦਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਵੀ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ।
ਪੁੱਤ, ਕੋਈ ਬੇਟਾ ਬੇਟੇ ਦਾ ਇਕੱਲੇ ਦਾ ਇੱਥੇ ਕੋਈ ਹੈਗਾ?
ਤੁਸੀਂ ਦੱਸੋ ਮਾਤਾ।
ਬੇਟੇ ਦਾ ਕੀ ਇੱਥੇ?
ਅਸੀਂ ਤਾਂ ਪਾਰਕ ਚਾਹੁੰਦੇ ਹਾਂ ਬਸ, ਅਸੀਂ ਕੁਛ ਨਹੀਂ ਚਾਹੁੰਦੇ।
ਸਾਰੇ ਇੱਥੇ ਮਹੱਲਾ ਸਾਰਾ ਇੱਥੇ।
ਅੱਛਾ, ਪਾਰਕ ਵੀ ਇਹ ਮਤਲਬ ਪਾਰਕ ਬਣ ਜੇ ਉਰੇ।
ਹਾਂ, ਪਾਰਕ ਬਣ ਜੇ।
ਪਾਰਕ ਬਣੇ, ਸੰਗਤ ਦੁਨੀਆ ਬੈਠੇ ਇੱਥੇ।
ਅਸੀਂ ਕੁਛ ਨਹੀਂ, ਧਰਮਸ਼ਾਲਾ ਵੀ ਵਰਤੇ ਸਾਰੇ, ਉਹ ਵੀ ਵਰਤਣ, ਅਸੀਂ ਵੀ ਵਰਤੀਏ ਬਸ।
ਕੋਈ ਕਿਸੇ ਦਾ ਕੋਈ ਪ੍ਰੋਗਰਾਮ ਹੋਵੇ, ਅਸੀਂ ਕਰੀਏ, ਅਸੀਂ ਵੀ ਕਰੀਏ, ਇਹ ਵੀ ਕਰਨਾ।
ਵੀ ਤਾਲੇ ਨਾ ਗੇਟ ਲੱਗ ਕੇ ਤਾਲੇ ਵੱਜ ਗਏ ਨਾ। ਹਾਂ, ਗੱਡੀਆਂ ਵੀ ਕੋਈ ਆਉਂਦੀਆਂ ਨੇ ਸਾਡੀਆਂ ਖੜਨ।
ਸਭ ਦੀ ਸਾਂਝੀ ਜਗ੍ਹਾ ਨਾ ਇਹ, ਕਿਸੇ ਦੇ ਘਰ ਦੀ ਨਹੀਂ ਪੁੱਤ।
ਦੇਖੋ ਵੀ ਸਾਡੇ ਕੋਲ ਗਲੀ ਤਾਂ ਹੈ ਨਹੀਂ, ਗਲੀ ਦੇਖੋ ਤੁਹਾਡੇ ਕੋਲ ਕਿਹੜੀ ਹੈ। ਬਸ ਸਾਨੂੰ ਤਾਂ ਪਾਰਕ ਚਾਹੀਦੀ ਹੈ।
ਹੈ ਕੋਈ ਇੱਥੇ? ਇੱਕ ਮੋਟਰਸਾਈਕਲ ਲੰਘ ਜੇ, ਦੂਜਾ ਮੋਟਰਸਾਈਕਲ ਨਹੀਂ ਲੰਘਦਾ ਇੱਥੇ।
ਉਹ ਵੀ ਵਰਤ ਲੈਣ, ਅਸੀਂ ਵੀ ਵਰਤ ਲਈਏ ਬਸ। ਆਪ ਵੀ ਬੈਠਾਂਗੇ ਨਾ, ਆਪ ਵੀ ਬੈਠੇ
ਗੱਡੀ ਕਿੱਥੇ ਖਿਲਾਰਨੀ ਪੁੱਤ? ਗੱਡੀਆਂ ਖਿਲਾਰਨ ਵਾਸਤੇ ਤੇ ਅਸੀਂ ਥੋੜਾ ਆਣ ਵੀ ਸਾਡੀ ਗੱਡੀਆਂ ਖਿਲਾਰੋ ਉੱਥੇ।
ਚਲੋ ਗੱਡੀ ਵੀ ਖੜੇਗੀ ਵੀਰੇ, ਐਵੇਂ ਅਸੀਂ ਕਹੀਏ ਵੀ ਗੱਡੀ ਵੀ ਖੜੇਗੀ, ਅਸੀਂ ਵੀ ਬੈਠਾਂਗੇ, ਉਹ ਵੀ ਖਿਲਾਰਨ।
ਚੱਲ ਗੱਡੀ ਤੇ ਨਹੀਂ ਪਾਰਕਿੰਗ ਬਣਾਉਣੀ ਇਹਨਾਂ ਨਾ।
ਜੇ ਉਹਨਾਂ ਨੂੰ ਰੋਕਾਂਗੇ ਤਾਂ ਉਹ ਸਾਨੂੰ ਆਖਣ, ਜੇ ਅਸੀਂ ਸਾਨੂੰ ਰੋਕਣਗੇ ਤਾਂ ਆਖਣ।
ਮਤਲਬ ਤੁਸੀਂ ਹੁਣ ਇਹ ਮਤਲਬ ਉਰੇ ਗੇਟ ਗੂਟ ਲੱਗਣ ਨਹੀਂ ਦੇਣਾ?
ਖੁੱਲ੍ਹਾ ਹੀ ਰਹਿਣ ਦੇਣਾ।
ਹਾਂਜੀ।
ਹਾਂ, ਖੁੱਲ੍ਹਾ ਰਹਿਣ ਦੇਣਾ। ਤਾਲਾ ਨਹੀਂ ਮਾਰਨਾ ਸੀ।
ਅੱਛਾ ਜੀ।
ਹਾਂ।
ਠੀਕ ਹੈ।
ਹਾਂ, ਬੰਦ ਨਹੀਂ।
ਚਲੋ ਠੀਕ ਹੈ ਜੀ।
ਦਰਅਸਲ ਗੱਲ ਇਹ ਸੀ ਕਿ ਜੀ ਅਸੀਂ ਅੱਜ ਐਸਸੀ ਸਮਾਜ ਦੀ ਮੀਟਿੰਗ ਬੁਲਾਈ ਸੀ। ਦਰਅਸਲ ਕੁਛ ਸਾਡੀ ਧਰਮਸ਼ਾਲਾ ਦੇ ਵਿੱਚ ਕਈ ਬੰਦੇ ਵਿਘਨ ਪਾਉਣ ਨੂੰ ਫਿਰਦੇ ਆ। ਕਈ ਮਤਲਬ ਕਿ ਰੋਡ ਦੇ ਵਿੱਚੋਂ ਕਹਿੰਦੇ ਵੀ ਸਿੱਧੀ ਸੜਕ ਨਿਕਲਣੀ ਚਾਹੀਦੀ ਹੈ ਧਰਮਸ਼ਾਲਾ ਦੇ ਵਿੱਚ।
ਕਿਹੜੀ ਜਗ੍ਹਾ ਹੈ ਜੀ ਇਹ?
ਇਹ ਗੁਰੂ ਰਵਿਦਾਸ ਨਾਂ ਦੀ ਧਰਮਸ਼ਾਲਾ ਤੇ ਇਹ ਦੋ ਪਾਰਟ 'ਚ ਹੋ ਜੂਗੀ ਨਾ, ਸਾਡੇ ਉਹ ਇਹ ਧਰਮਸ਼ਾਲਾ ਕੰਮ ਦੀ ਰਹੂਗੀ ਤੇ ਨਾ ਸਾਡੇ ਇਹ ਜਗ੍ਹਾ ਕੰਮ ਦੀ ਆ। ਦਰਅਸਲ ਉਹ ਬੰਦਿਆਂ ਨੇ ਕੰਧ ਵੀ ਰੁਕਵਾ ਦਿੱਤੀ ਤੇ ਸਾਨੂੰ ਕੁਛ ਐਸਸੀ ਸਮਾਜ ਦੇ ਨਾਂ 'ਤੇ ਗਲਤ ਵਰਡਿੰਗ ਕਰਕੇ ਗਾਲਾਂ ਵੀ ਕੱਢੀਆਂ ਜੀ ਸਾਰੇ ਨੂੰ।
ਸਰ, ਇਹ ਜਗ੍ਹਾ ਕਿਹੜੀ ਹੈ ਤੇ ਕਿਹੜੀ ਜਗ੍ਹਾ ਤੇ ਮੌਜੂਦ ਹੈ?
ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਨਗਰ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਨਗਰ ਹੈ ਜੀ। ਇਹ ਦਰਅਸਲ ਰਵਿਦਾਸ ਮਹਾਰਾਜ ਦੇ ਨਾਂ ਦੀ ਧਰਮਸ਼ਾਲਾ ਬਣੀ ਹੋਈ, ਦੋ ਵਾਰ ਗ੍ਰਾਂਟ ਪਾਸ ਹੋਈ ਹੈ ਇਸ ਨਾਂ ਦੀ ਤੇ ਇਹ ਵੀ ਐਮਪੀ ਫੰਡ ਚੋਂ 10 ਲੱਖ ਰੁਪਇਆ ਪਾਸ ਹੋਇਆ ਸੀਗਾ। ਉਹਦੇ ਵਿੱਚੋਂ ਕੰਮ ਮੁਕੰਮਲ ਹੋ ਗਿਆ ਸੀਗਾ ਤੇ ਉਹ ਕੰਧ ਜਦ ਦਾ ਕੰਧ ਦਾ ਕੰਮ ਹੋਣ ਲੱਗਾ ਤੇ ਕੁਝ ਬੰਦੇ ਨੇ ਆ ਕੇ ਵਿਘਨ ਪਾ ਦਿੱਤਾ ਜੀ।
ਅੱਛਾ ਜੀ।
ਤੇ ਉਹ ਬੰਦੇ ਕੁਛ ਨਾ ਉਹਨਾਂ ਦਾ ਬੱਗਾ ਹੈ ਤੇ ਅਸੀਂ ਡੀਐਸਪੀ ਸਾਹਿਬ ਨੂੰ ਦਰਖਾਸਤ ਵੀ ਦਿੱਤੀ ਸੀ ਉਹਨਾਂ ਦੀ ਤੇ ਉਹਨਾਂ ਦੀ ਕੋਈ ਕਾਰਵਾਈ ਨਹੀਂ ਹੋਈ ਜੀ।
ਤੇ ਹੁਣ ਕੀ ਮੀਟਿੰਗ ਵਿੱਚ ਕੀ ਫੈਸਲਾ ਲਿਆ ਗਿਆ?
ਮੀਟਿੰਗ ਦੇ ਵਿੱਚ ਇਹ ਫੈਸਲੇ ਲਿਆ ਜੀ, ਹੁਣ ਕਮੇਟੀ ਦੇ ਸਾਡੇ ਉਹ ਵੀ ਅਫਸਰ ਵੀ ਆਏ ਸੀਗੇ, ਉਹ ਟਾਈਗਰ ਸਾਹਿਬ ਨੂੰ ਕਹਿ ਕੇ ਵੀ ਤੁਸੀਂ ਸਾਨੂੰ ਆਪਣੇ ਲੈਟਰ ਪੈਡ ਤੇ ਲਿਖ ਕੇ ਦੇ ਦਿਓ ਵੀ ਜਿੱਦਾਂ ਤੁਸੀਂ ਕਹੋਗੇ ਅਸੀਂ ਉੱਦਾਂ ਕਰ ਲਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜੇ ਕਾਰਵਾਈ ਨਾ ਹੋਏ ਤਾਂ ਤੁਸੀਂ ਕੀ ਕਾਰਵਾਈ ਹੁਣ ਅੱਗੇ ਕੀ ਕਰੋਗੇ?
ਤੇ ਅਸੀਂ ਸੜਕਾਂ ਤੇ ਉਤਰਾਂਗੇ ਜੀ।
ਅੱਛਾ ਜੀ, ਠੀਕ ਹੈ,
ਹਾਂਜੀ, ਅਸੀਂ ਧਰਨਾ ਲਾਵਾਂਗੇ, ਸੜਕਾਂ ਵੀ ਜਾਮ ਕਰਾਂਗੇ, ਜਿੱਥੇ ਤੱਕ ਜਾਊਗਾ ਜਦੋਂ ਤੱਕ ਦੌੜ ਲਾਵਾਂਗੇ ਆਪਣੀ, ਜੇ ਨਾ ਮੁਕੰਮਲ।
ਠੀਕ ਠੀਕ ਹੈ।
ਹਾਂਜੀ।
ਆਓ ਜੀ ਪ੍ਰਧਾਨ ਜੀ।
ਸੁੱਖ ਜੀ ਬੋਲੋ 2 ਮਿੰਟ ਬੋਲੋ।
ਪ੍ਰਧਾਨ ਜੀ ਮੇਨ ਗੱਲ ਦੱਸੋ।
ਓਏ ਜੈ ਭਾਰਤ।
ਹਾਂਜੀ।
ਪਹਿਲਾਂ ਤਾਂ ਮੈਂ ਜੋ ਅੱਜ ਦੀ ਇੱਥੇ ਮੀਟਿੰਗ ਬੁਲਾਈ ਗਈ ਹੈ, ਮੈਂ ਆਪਣੀ ਤਰਫ ਤੋਂ, ਪੰਜਾਬ ਕਮੇਟੀ ਦੀ ਤਰਫ ਤੋਂ ਚੇਅਰਮੈਨ ਨਾਤੇ ਸਾਰਾ ਮੀਡੀਆ ਦਾ ਧੰਨਵਾਦ ਕਰਦਾ। ਗੱਲ ਅੱਜ ਦੀ ਜੋ ਸਾਨੂੰ ਰਿਟ 'ਚ ਪਿੱਛੇ ਮੀਟਿੰਗ ਆਈ ਸੀ, ਪਹਿਲਾਂ ਵੀ ਇੱਥੇ 10 ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੂੰ ਲੈ ਕੇ ਆਇਆ ਸੀ। ਪਹਿਲਾਂ ਵੀ ਝਗੜਾ ਸੀ ਇੱਥੇ ਰਸਤੇ ਦਾ, ਉਹ ਪਹਿਲਾਂ ਸਮਝੌਤਾ ਕਰਾ ਕੇ ਅੱਜ ਤੋਂ 5-10 ਸਾਲ ਪਹਿਲਾਂ ਮੈਂ ਚਲਿਆ ਗਿਆ ਸੀ। ਇਹ ਸਾਰੀ ਕਿਹੜੀ ਆਪਣਾ ਭਾਈਚਾਰੇ ਦੀ ਹੈ, ਮਿਊਨਿਸਪਲ ਕਮੇਟੀ ਦੇ ਵਿੱਚ ਕਿਹੜੀ ਜਗ੍ਹਾ ਕੱਟੀ ਹੈ, ਇਹ ਉਹ ਰਵਿਦਾਸ ਬਾਲਮੀਕ ਸਮਾਜ ਦੀ ਹੈ। ਪਹਿਲਾਂ ਇੱਥੇ ਸ਼ਮਸ਼ਾਨ ਘਾਟ ਹੁੰਦੇ ਸੀ ਇਕੱਠੇ ਹੋਏ ਪੁਰਾਣੀ ਜਗ੍ਹਾ 'ਚ। ਹੁਣ ਇਹਨਾਂ ਦੇ ਟਾਈਮ ਦੇ ਹਿਸਾਬ 'ਤੇ ਇੱਥੇ ਗੁਰਦੁਆਰਾ ਬਣ ਗਿਆ, ਉਹਨਾਂ ਨੇ ਬਣਾ ਲਿਆ। ਅਤੇ ਇੱਥੇ ਬਾਅਦ 'ਚ ਇਹ ਕਿਹੜੇ ਰਵਿਦਾਸ ਭਾਈਚਾਰੇ ਨੇ ਇਕੱਠਾ ਹੋ ਕੇ ਇਹਨਾਂ ਨੇ ਆਪਣਾ ਇੱਥੇ ਦੁੱਖ ਸੁੱਖ ਤਕਲੀਫ ਚਾਹ ਕਰੀ। ਪਿੱਛੇ ਜੇ ਮਹਾਰਾਣੀ ਇਹਨਾਂ ਨੂੰ ਗ੍ਰਾਂਟ ਦੇਗੀ, ਉਹ ਗ੍ਰਾਂਟ ਦੇ ਵਿੱਚ ਇਹ ਇਹਨਾਂ ਨੇ ਲੈਂਟਰ ਪਾਤਾ। ਹੁਣ ਇਹਨਾਂ ਨੂੰ ਇਹ ਦਰਦ ਹੈ ਕੁਛ ਬੰਦਿਆਂ ਨੂੰ ਬਈ ਇਹ ਜ਼ਬਰਦਸਤੀ ਆਪਣੇ ਘਰ ਦੀ ਮਲਕੀਤ ਕਰ ਰਹੀ ਹੈ।
ਹੂੰ ਹੂੰ ਹੂੰ
ਇਹ ਨਹੀਂ, ਅਸੀਂ ਐਨਾ ਕਰ ਰਹੇ। ਅੱਜ ਕਮੇਟੀ ਦੀ ਤਰਫ ਤੋਂ ਸਾਡੇ ਚ ਦਰਬਾਨ ਕਮੇਟੀ ਦਾ ਆਪਣਾ ਇੰਸਪੈਕਟਰ ਆਇਆ ਸੀ ਹੈ, ਉਹਨੇ ਸਾਨੂੰ ਵਿਸ਼ਵਾਸ ਦਿਆ ਤੁਸੀਂ ਲਿਖ ਕੇ ਦਿਓ ਸਾਨੂੰ। ਈਓ ਸਾਹਿਬ ਨੇ ਕਿਹਾ ਅਸੀਂ ਦੋਏ ਪਾਸੇ ਤੋਂ ਗੇਟ ਲਵਾ ਦਿੰਦੇ ਹਾਂ।
ਠੀਕ ਹੈ ਜੀ।
ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਮੀਡੀਆ ਦਾ ਅਤੇ ਆਪਣੇ ਭਾਈਚਾਰੇ ਇਲਾਕੇ ਦਾ ਸਾਰਾ ਸੁੱਖੀ ਜੀ ਹੈ ਮੇਰੇ ਨਾਲ, ਪੰਜਾਬ ਕਮੇਟੀ ਦੇ ਸਾਰੇ ਅਹੁਦੇ।
ਜੇ ਤੁਹਾਡੀ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਸੀਂ ਕੀ ਅੱਗੇ ਤੁਹਾਡਾ ਸੰਘਰਸ਼ ਰਹੇਗਾ?
ਅਸੀਂ ਆਪਣੀ ਪੰਜਾਬ ਕਮੇਟੀ ਦੇ ਵਿੱਚ ਸਾਰਾ ਕੁਛ ਅਸੀਂ 15 ਦਿਨ ਦਾ ਇਹਨਾਂ ਨੂੰ ਨੋਟਿਸ ਦਿਆਂਗੇ। ਉਹਦੇ ਕਿਹੜੇ ਬੰਦੇ ਨੇ ਜਾਤੀਵਾਦ ਸਾਡੀ ਭੈਣਾਂ ਨੂੰ ਭਾਈਆਂ ਨੂੰ ਕਿਹਾ, ਉਹਨਾਂ ਦੇ ਬਣਦੀ ਕਾਰਵਾਈ ਕਰਾਵਾਂਗੇ।
ਠੀਕ, ਠੀਕ ਹੈ ਜੀ।
ਧੰਨਵਾਦ।
ਕੀ ਅੱਜ ਹੋਇਆ ਜੀ ਉਰੇ?
ਦੇਖੋ, ਬੜਾ ਹੀ ਜਿਹੜਾ ਇੱਕ ਦੁਖਦਾਈ ਘਟਨਾ ਹੈ ਕਿ ਰਾਜਪੁਰੇ ਵਰਗੇ ਸ਼ਹਿਰ 'ਚ ਜਿੱਥੇ ਸਾਡੇ ਸਮਾਜ ਦੀ ਪੂਰੀ ਧੱਕ ਹੈ, ਉੱਥੇ ਵੀ ਜਿਹੜਾ ਜਾਤੀਵਾਦਕ ਜਿਹੜਾ ਆ ਵਿਤਕਰਾ ਸਾਡੇ ਨਾਲ ਹੋ ਰਿਹਾ। ਅਤੇ ਇੱਥੇ ਪੁਰਸ਼ੋਤਮ ਜੀ ਜਿਹੜੇ ਇੱਥੇ ਦੇ ਪ੍ਰਧਾਨ ਹੈ, ਉਹ ਸਾਡੇ ਕੋਲ ਆਏ ਸੀਗੇ ਅੱਜ ਤੋਂ ਹਫ਼ਤੇ ਕੁ ਪਹਿਲਾਂ ਕਿ ਇੱਥੇ ਕੁਝ ਸ਼ਰਾਰਤੀ ਬੰਦੇ ਨੇ ਜਿਹੜੇ ਰਵਿਦਾਸ ਜੀ ਬਾਬਾ ਜੀ ਦੀ ਜਿਹੜੀ ਧਰਮਸ਼ਾਲਾ ਦੀ ਉਸਾਰੀ ਦਾ ਕੰਮ ਹੈ ਉਹ ਹੋ ਰਿਹਾ ਸੀਗਾ, ਨਾਲੇ ਤਾਂ ਉਹ ਉਸਾਰੀ ਦਾ ਕੰਮ ਰੋਕ ਕੇ ਗਏ, ਨਾਲੇ ਉਹਨਾਂ ਨੇ ਮਿਸਤਰੀਆਂ ਨੂੰ ਗਾਲਾਂ ਕੱਢੀਆਂ ਤੇ ਨਾਲ ਹੀ ਇੱਥੇ ਜਿਹੜੀ ਲੇਡੀ ਸੀਗੇ ਮੌਕੇ 'ਤੇ ਮੌਜੂਦ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਤੇ ਪੁਰਸ਼ੋਤਮ ਉਹਨਾਂ ਦੇ ਜਿਹੜੇ ਪਰਿਵਾਰ ਨੂੰ ਗਾਲਾਂ ਕੱਢ ਕੇ ਗਏ ਆ ਤੇ ਉਹ ਇਹ ਵੀ ਧਮਕਾ ਕੇ ਗਏ ਆ ਕਿ ਇੱਥੇ ਅਸੀਂ ਚਾਹੇ ਕੋਈ ਆ ਜੇ, ਕਿ ਇੱਥੇ ਅਸੀਂ ਰਵਿਦਾਸ ਬਾਬੇ ਦੀ ਜਗ੍ਹਾ ਨਹੀਂ ਬਣਨ ਦੇਣੀ। ਤੇ ਬੜੀ ਦੇਖੋ ਅੱਜ ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਅੱਜ ਇੱਥੇ ਜਿਹੜੀ ਇਹ ਕਾਲ ਦੀ ਸੀਗੀ, ਸਮਾਜ ਦੇ ਮੇਨ ਮੇਨ ਮੁਖੀ ਆ ਜਿਹੜੇ ਸਾਰੇ ਪਹੁੰਚੇ ਹੋਏ ਸੀਗੇ ਤੇ ਅੱਜ ਅਸੀਂ ਆਪਣੇ ਵੱਲੋਂ ਪੂਰਾ ਆਸ਼ਵਾਸਨ ਦਵਾਉਂਦੇ ਹਾਂ ਪੁਰਸ਼ੋਤਮ ਜੀ ਨੂੰ ਕਿ ਅਸੀਂ ਇੱਥੇ ਇਹਨਾਂ ਦੇ ਨਾਲ ਖੜਾਂਗੇ ਤੇ ਜਿਹੜੀ ਇਹ ਜਗ੍ਹਾ ਹੈ ਇਹਦੀ ਉਸਾਰੀ ਵੀ ਕਰਾ ਕੇ ਦੇਵਾਂਗੇ ਤੇ ਜਿਹੜੀ ਇਹਨਾਂ ਦੀ ਬਣਦੀ ਕਾਰਵਾਈ ਹੈ ਪੁਲਿਸ ਵੱਲੋਂ ਉਹ ਵੀ ਕਰਵਾ ਕੇ ਦੇਵਾਂਗੇ।
ਕੀ ਮਸਲਾ ਕੀ ਹੈਗਾ? ਕਿਉਂ ਉਹਨਾਂ ਨੂੰ ਕੀ ਤਕਲੀਫ ਹੈ ਜੀ ਇਹ ਜੇ ਉਰੇ ਨਾਲ ਗੁਰਦੁਆਰਾ ਸਾਹਿਬ ਵੀ ਹੈਗੇ, ਜੇ ਬਣ ਜਾਏ ਧਰਮਸ਼ਾਲਾ ਤਾਂ ਇਹਨਾਂ ਦੇ ਕੰਮ ਹੀ ਆਏਗੀ।
ਸੰਦੀਪ ਬਿਲਕੁਲ। ਬਿਲਕੁਲ ਬਿਲਕੁਲ ਸੰਦੀਪ ਜੀ, ਗੁਰਦੁਆਰੇ, ਧਰਮਸ਼ਾਲਾ, ਮੰਦਿਰ ਜਿੰਨੇ ਵੀ ਹੁੰਦੇ ਆ ਇਹ ਲੋਕਾਂ ਲਈ ਹੁੰਦੇ ਆ। ਅਸੀਂ ਵੀ ਇਹਨਾਂ ਨੂੰ ਇੱਕ ਹੀ ਗੱਲ ਕਹੀ ਸੀਗੀ ਕਿ ਅਗਰ ਇੱਥੇ ਦੇ ਕੋਈ ਆਸ ਪੜੋਸ ਨੂੰ ਅਗਰ ਇੱਥੇ ਕੋਈ ਗੱਡੀ ਅੰਦਰ ਖੜ੍ਹਾਉਣ 'ਚ ਅਗਰ ਲੋੜ ਹੈ ਤਾਂ ਤੁਹਾਨੂੰ ਵੀ ਇਨਸਾਨੀਅਤ ਨਾਤੇ ਦੇਣੀ ਚਾਹੀਦੀ। ਮਗਰ ਜਦ ਇਹ ਗੱਲ ਸਾਹਮਣੇ ਆਈ ਕਿ ਉਹ ਲੋਕ ਇਹ ਦੇਖੋ ਇੱਕ ਲਲਕਾਰਾ ਮਾਰਦੇ ਆ ਕਿ ਰਵਿਦਾਸੀਏ ਜਿਹੜੇ ਹੈ ਉਹਨਾਂ ਨੂੰ ਅਸੀਂ ਕੱਖ ਨਹੀਂ ਸਮਝਦੇ, ਅਸੀਂ ਤਾਂ ਦੱਬ ਕੇ ਦਿਖਾਵਾਂਗੇ ਜਗ੍ਹਾ। ਦੇਖੋ ਇਹ ਬੜਕ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ ਜਗ੍ਹਾ ਤਾਂ ਅਸੀਂ ਬਣਾ ਕੇ ਵੀ ਦਿਖਾ ਦਾਂਗੇ ਤੇ ਜਿਹੜੀ ਸਾਡੀ ਤਾਕਤ ਆ ਉਹ ਵੀ ਦਿਖਾ ਦਾਂਗੇ। ਤੇ ਗੱਲ ਜਿਹੜੀ ਸਿੰਪਲ ਤੇ ਸਪਸ਼ਟ ਜੀ ਇਹ ਹੈ ਕਿ ਦੇਖੋ ਕੋਈ ਵੀ ਬੰਦਾ ਜਿਹਦੇ ਸਾਡੇ ਨਾਲ ਜਾਂ ਸਾਡੇ ਸਮਾਜ ਨਾਲ ਕੋਈ ਮਤਭੇਦ ਹੈ ਉਹ ਸਾਡੇ ਨਾਲ ਗੱਲ ਕਰੇ, ਪਰ ਸਾਡੇ ਸਮਾਜ ਬਾਰੇ ਇੱਕ ਜਾਤੀ ਸੂਚਕ ਸ਼ਬਦ ਗਾਲਾਂ ਕੱਢ ਕੇ ਅਗਰ ਕੋਈ ਸਾਨੂੰ ਧਮਕਾਉਣ ਦੀ ਕੋਸ਼ਿਸ਼ ਕਰੇਗਾ ਉਹ ਬਿਲਕੁਲ ਬਰਦਾਸ਼ਤ ਤੋਂ ਬਾਹਰ ਹੈ। ਤੇ ਅਸੀਂ ਜੋ ਵੀ ਹੈ ਸਮਾਜ ਨੇ ਅੱਜ ਤੈਅ ਕਰਿਆ ਕਿ 15 ਦਿਨ ਦੀ ਇੱਕ ਅਸੀਂ ਕਾਲ ਦੇਵਾਂਗੇ, ਉਸ ਤੋਂ ਬਾਅਦ ਅਸੀਂ ਇਹ ਜਿਹੜਾ ਬਾਈਪਾਸ ਜਾਮ ਕਰਾਂਗੇ।
ਜੇ ਇਹ ਦੋ ਮਾਮਲੇ ਹੋ ਗਏ ਹੁਣ, ਇੱਕ ਤਾਂ ਜਿਹੜਾ ਹੈਗਾ ਉਸਾਰੀ ਦਾ ਤੇ ਇੱਕ ਹੋ ਗਿਆ ਜਾਤੀ ਸ਼ਬਦ ਜਿਹੜੇ ਬੋਲੇ ਗਏ।
ਉਸਾਰੀ ਦਾ। ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ।
ਜੇ ਉਸਾਰੀ ਹੋ ਜਾਂਦੀ ਹੈ ਤਾਂ ਉਸ ਬੰਦੇ ਤੇ ਕਾਰਵਾਈ ਹੋਏਗੀ ਜਾਂ ਤੁਸੀਂ?
ਦੇਖੋ ਸਾਡੀ ਪਹਿਲ ਤਾਂ ਇਹੀ ਹੈ ਕਿ ਅਗਰ ਕੋਈ ਦੇਖੋ ਕੰਮ ਕੋਈ ਕਰਦਾ ਹੈ, ਉਸਾਰੀ ਦੇਖੋ ਕਈ ਵਾਰ ਕਿਆ ਹੋ ਜਾਂਦਾ, ਕੋਈ ਮਤਭੇਦ ਹੋ ਜਾਂਦੇ, ਕਿਉਂਕਿ ਜਿਵੇਂ ਪੁਰਾਣੇ ਰਾਜਪੁਰਾ ਪੂਰਾ ਡਿਵੈਲਪਡ ਏਰੀਆ ਨਹੀਂ ਹੈਗਾ, ਉੱਥੇ ਦੀ ਗਲੀਆਂ ਜਿਹੜੀ ਪ੍ਰੋਪਰ ਤਰੀਕੇ ਨਾਲ ਨਹੀਂ ਕੱਟੀਆਂ ਗਈਆਂ, ਹੋ ਸਕਦਾ ਕਿਸੇ ਨੂੰ ਕੋਈ ਦਿੱਕਤ ਹੋਏ, ਉਹ ਇੱਕ ਵੱਖਰਾ ਮੁੱਦਾ ਸੀਗਾ। ਪਰ ਇੱਕ ਜਾਤ ਬਾਰੇ ਗਲਤ ਬੋਲ ਗਏ, ਰਵਿਦਾਸ ਜਿਹੜੀ ਭਾਈਚਾਰੇ ਨੂੰ ਜਾਤੀ ਸੂਚਕ ਬਾਰੇ ਬੋਲ ਗਏ ਤੇ ਇੱਕ ਸਾਡੀ ਮਾਤਾਵਾਂ ਭੈਣਾਂ ਨੂੰ ਗਾਲ ਕੱਢ ਕੇ ਕਹਿਣਾ ਕਿ ਤੁਹਾਡੇ ਤੋਂ ਜੋ ਬਣਦਾ ਕਰ ਲਓ, ਅਸੀਂ ਨਹੀਂ ਬਣਨ ਦਿੰਦੇ ਕੰਧਾਂ। ਤੇ ਦੇਖੋ ਇਹ ਜਿਹੜੀ ਗੱਲ ਹੈ ਇਹ ਬਿਲਕੁਲ ਸਾਡੇ ਸਬਰ ਦੇ ਬੰਨ੍ਹ ਤੋਂ ਬਾਹਰ ਹੈ ਤੇ ਅਸੀਂ ਬਿਲਕੁਲ ਉਸ ਬੰਦੇ 'ਤੇ ਕਾਰਵਾਈ ਵੀ ਕਰਾਵਾਂਗੇ। ਉਸਾਰੀ ਤਾਂ ਜੇ ਸੰਦੀਪ ਜੀ ਗੱਲ ਇਹ ਹੈ, ਉਸਾਰੀ ਤਾਂ ਅਸੀਂ ਕਰਵਾਈ ਲੈਣੀ ਆ, ਇਹ ਤੁਹਾਨੂੰ ਵੀ ਪਤਾ ਹੈ, ਤੁਹਾਡੇ ਵਰਗੇ ਭਰਾ ਸਾਡੇ ਨਾਲ ਪੱਤਰਕਾਰ ਭਰਾ ਜਿਹੜੀ ਹੈ ਹਮੇਸ਼ਾ ਸਾਡੀ ਆਵਾਜ਼ ਬੁਲੰਦ ਕਰਦੇ ਰਹੇ ਆ, ਉਸਾਰੀ ਤਾਂ ਅਸੀਂ ਕਰਾਈ ਲਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਮੇਨ ਗੱਲ ਇਹ ਹੈ ਕਿ ਉਸਾਰੀ ਦੇ ਆੜ ਦੇ ਵਿੱਚ ਜਿਹੜੀ ਸਾਨੂੰ ਜਿਹੜੀ ਸਾਡੇ ਸਮਾਜ ਬਾਰੇ ਨਫ਼ਰਤ ਹੈ, ਉਹ ਲੋਕ ਆ ਜਿਹੜੀ ਜਾਤ ਸੂਚਕ ਸ਼ਬਦ ਕਹਿੰਦੇ ਸਾਨੂੰ ਜਾਤੀ ਸੂਚਕ, ਉਹ ਬਰਦਾਸ਼ਤ ਨਹੀਂ ਹੈਗੀ, ਅਸੀਂ ਉਹ ਵੀ ਕਾਰਵਾਈ ਬਿਲਕੁਲ ਕਰਾਵਾਂਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ।